ਬូរੀਤਰਾ ਹੇਲਿਆ ਹੋਇਆ ਹੈ ਇਹ ਸਾਰੇ ਡਰ ਦੇ ਸੰਕੇਤ ਨੇ ਜਿਹੜੇ ਬੰਦਾ ਦੀ ਲੱਤਾਂ ਕੰਬਦੀਆਂ ਨੇ ਉਹ ਫਿਰ ਇਹੋ ਜੀ ਹਰਕਤਾਂ ਕਰਦਾ ਹੈ ਤੇ ਭਗਵੰਤ ਮਾਨ ਮੁੱਖ ਮੰਤਰੀ ਸਿਰਫ ਕਹਿ ਲਾਂ ਚ ਮੈਨੂੰ ਲੱਗਦਾ ਕੇਜਰੀਵਾਲ ਵੀ ਉਹਨੂੰ ਮੁੱਖ ਮੰਤਰੀ ਨਹੀਂ ਸਮਝਦਾ ਤਾਂ ਹੀ ਇੱਕ ਕਮਰੇ ਦਾ ਉਦਘਾਟਨ ਕਰਨ ਵਾਸਤੇ ਦਿੱਲੀੋਂ ਚੱਲ ਕੇ ਆਂਦਾ ਹੈ ਇਹਦੀ ਖੁਦ ਦੀ ਪਾਰਟੀ ਇਹਨੂੰ ਮੁੱਖ ਮੰਤਰੀ ਲਾਇਕ ਨਹੀਂ ਸਮਝਦੀ ਬਿਨਾਂ ਕੋਈ ਬੇਸ ਦਾ ਕੁਝ ਵੀ ਤੇ ਫਿਰ ਭਰਾਵਾ ਜਦ ਤੇਰੀ ਧੀ ਨੇ ਤੇਰੀ ਅਸਲੀਅਤ ਨੂੰ जग ਜਾਹਰ ਕੀਤਾ ਜੇ ਬਿਕਰਮ ਨੇ ਉਹਦੇ ਬਾਰੇ ਟਿੱਪਣੀ ਕਰ ਦਿੱਤੀ ਤਾਂ ਚੱਕ ਕੇ ਉਹਨੂੰ ਕ੍ਰਮ ਨੂੰ ਡਰਾਉਣ ਤੋਂ ਭਗਾਉਣ ਵਾਸਤੇ ਇਹ ਯੋਦਾ ਡਰਨ ਵਾਲਾ ਨਹੀਂ ਹੈਗਾ ਜਿੰਨਾ ਤੋਂ ਤੰਗ ਕਰੇਗਾ ਉਹਨੇ ਤਕੜੇ ਹੋ ਕੇ ਜਿਹਾ ਅਕਾਲੀ ਦਲ ਉਭਰ ਕੇ ਆਂਦੀ ਹੈ ਨਾ ਪੂਰੀ ਕੋਸ਼ਿਸ਼ ਕਰ ਲਈ ਸਾਰਿਆਂ ਨੇ ਅਕਾਲੀ ਦਲ ਨੂੰ ਦਬਾਉਣ ਵਾਸਤੇ ਅੱਜ ਵੀ ਅਕਾਲੀ ਦਲ ਪਿੰਡ-ਪਿੰਡ 'ਚ ਬੈਠਿਆ ਹੋਇਆ ਹੈ ਇਹ ਬਿਲੀ ਜੇਸਟਰ ਦੇ ਪੰਜਾਬ ਦੇ ਹਾਲਾਤ ਨਜ਼ਰ ਆ ਰਹੇ ਨੇ ਲਗਾਤਾਰ ਹੀ ਬੇਦਬੀਆਂ ਦੇ ਦੌਰ ਵਧ ਰਹੇ ਨੇ ਜਿਸ ਨੂੰ ਖਰੀ ਜੀ ਦੀ ਅੱਖਾਂ ਦੇ ਅਖਬਾਰ ਅੱਖਾਂ ਦੇ ਵਿੱਚ ਵੀ ਉਹ ਨਾਮ ਸੀਗਾ ਕਿ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੁੰਦੇ ਜਾ ਰਹੇ ਨੇ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਪੰਜਾਬ ਦੇ ਹਾਲਾਤ ਨੂੰ ਮੇਰਾ ਖਿਆਲ ਹਰੇਕ ਨੂੰ ਚਿੰਤਾ ਹੈ ਦੋਖਰੀ ਹੈਗਾ ਤੇ ਅੱਜ ਮੇਰੀ ਪੀੜੀ ਮਾਲਕ ਦੇ ਚਰਨਾਚਾਹੀ ਅਰਦਾਸ ਕਰਦੇ ਆ ਕਿ ਜਿਹੜੇ ਪੰਥ ਦੀ ਜਥੇਬੰਦੀ ਹੈ ਸਰਮੌਰ ਜਥੇਬੰਦੀ ਜਿਹੜੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਵਾਲੀ ਹੈ 103 ਸਾਲ ਪੁਰਾਣੀ ਜਿੱਥੇ ਇਸ ਸੂਬੇ ਦੇ ਲੋਕਾਂ ਦੇ ਵੱਡੇ ਵਡੇਰਿਆਂ ਨੇ ਪੀੜੀ ਦਰ ਪੀੜੀ ਇਸ ਬਾਬੇ ਨਾਨਕ ਦੀ ਤਕੜੀ ਦਾ ਸਾਥ ਦੇ ਕੇ ਇਸ ਤਕੜੀ ਵਾਲੀ ਖੇਤਰੀ ਪਾਰਟੀ ਨੂੰ ਬੁਲੰਦ ਰੱਖਿਆ ਜਿਸ ਪਾਰਟੀ ਨੇ ਹਰ ਤਰ੍ਹਾਂ ਦੀ ਕੁਰਬਾਨੀਆਂ ਦਿੱਤੀਆਂ ਇਸ ਸੂਬੇ ਵਾਸਤੇ ਇਸ ਕੌਮ ਵਾਸਤੇ ਅੱਜ ਮੇਰੀ ਪੀਰੀ ਮਾਲਿਕ ਦੇ ਚਰਨਾ ਚ ਆਹੀ ਅਰਦਾਸ ਕਰਦੇ ਨੇ ਕਿ ਇਸ ਪੰਥ ਦੀ ਪਾਰਟੀ ਨੂੰ ਇੱਕ ਵਾਰ ਫੇਰ ਮੁਰ ਉਹ ਤਾਕਤ ਬਖਸ਼ਣ ਜਿਹੜੀ ਅੱਜ ਚੁਣੌਤੀਆਂ ਨੇ ਜਿਹੜੇ ਚਾਰੇ ਪਾਸੋਂ ਆਪਾਂ ਘੇਰੇ ਗਏ ਨੇ ਦਿੱਲੀ ਵਾਲੀ ਪਾਰਟੀਆਂ ਵੱਲੋਂ ਇਹ ਦਿੱਲੀ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਇਤਿਹਾਸ ਗਵਾਇਆ ਇਸ ਗੱਲ ਦਾ ਲੇਕਿਨ ਜੇ ਸਕਾਲਪੁਰ ਖਦਾਜਾ ਦਾ ਅਸ਼ੀਰਵਾਦ ਹੁੰਦਾ ਹੈ ਫੇਰ ਭਾਵੇਂ ਜਦ ਦੇਸ਼ ਵੀ ਨਹੀਂ ਆਜ਼ਾਦ ਹੋਇਆ ਸੀ ਅਸੀਂ ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰ ਲਿਆ ਜੀ ਜਦ ਦੇਸ਼ ਸਰਕਾਰ ਨਹੀਂ ਬਣੀ ਸੀ ਅਸੀਂ ਆਪਣੀ ਮਿੰਨੀ ਪਾਰਲੀਮੈਂਟ ਬਣਾ ਲਈ ਜੀ ਤੇ ਹਮੇਸ਼ਾ ਇਸ ਪੰਥ ਨੇ ਉਹ ਪਰਵਾਰਾਂ ਨੇ ਇਸ ਪੰਥ ਨੇ ਇਸ ਪਾਰਟੀ ਦਾ ਸਾਥ ਦੇ ਕੇ ਵੱਡੀ ਚੁਣੌਤੀਆਂ ਦਾ ਤਖੜੇ ਹੋ ਕੇ ਸਾਹਮਣਾ ਕੀਤਾ ਤੇ ਲੜਾਈਆਂ ਲੜੀ ਜੀ ਅੱਜ ਵੀ ਲੋੜ ਹੈ ਕਿ ਇਹ ਦਿੱਲੀ ਵਾਲਿਆਂ ਨੇ ਸਾਡੇ ਵਿੱਚਾਂ ਜਿਹੜੀ ਵੰਡਾ ਪਾ ਦਿੱਤੀਆਂ ਨੇ ਜਿਹੜੇ ਆਪਣੇ ਹੀ ਕੁਝ ਏਜੰਸੀਆਂ ਦੇ ਨਾਲ ਰਲ ਕੇ ਆਪਣੇ ਹੀ ਕੌਮ ਨੂੰ ਖੁਰਾ ਲਾਂਚੇ ਲੱਗੇ ਹੋਏ ਨੇ ਉਹਨਾਂ ਨੂੰ ਕੌਮ ਪਹਿਚਾਣੇ ਤੇ ਆਪਣੇ ਇੱਕ ਗ੍ਰੰਥ ਥੱਲੇ ਇੱਕ ਪੰਥ ਥੱਲੇ ਇੱਕ ਝੰਡੇ ਥੱਲੇ ਅੱਬਾ ਸ਼ਰੋਮਣੀ ਅਕਾਲੀ ਦਲ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਿਖਾਏ ਹੋਏ ਰਾਸਤੇ ਤੇ ਚੱਲியே ਤੇ ਇਕੱਠੇ ਹੋਈਏ ਤੇ ਆਪਣੇ ਸੂਬੇ ਨੂੰ ਬਚਾਈਏ ਮੈਮ ਮੈਮ ਜਿਸ ਤਰ੍ਹਾਂ ਕਿ ਵਿਕਰਮ ਸਿੰਘ ਮਜੀਠੀਆ ਹੁਣਾਵਲੋਂ ਜਿਸ ਤਰ੍ਹਾਂ ਹੀ ਭਗਵੰਤ ਮਾਨ ਦੇ ਖਿਲਾਫ ਕੋਈ ਵੀ ਬਿਆਨ ਦਿੱਤਾ ਜਾਂਦੋਂ ਦੋਸਤੋ ਬਾਅਦ ਕੁਛ ਨਾ ਕੁਛ ਸਮਨਿੰਗ ਹੋ ਜਾਂਦੀ ਹੈ ਉਹ ਪਹਿਲਾਂ ਹੀ ਕਹਿੰਦੇ ਸੀਗੇ ਕਿ ਕਲਬ ਲੈਟਰ ਆਉਣ ਵਾਲਾ ਆ ਕਿ ਲੱਗਦਾ ਹੈ ਕਿ ਬਦਲਾ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ ਬਦਲਾਵ ਦੀ ਗੱਲ ਕੀਤੀ ਗਈ ਸੀ ਇਹ ਬੁਰੀ ਤਰ੍ਹਾਂ ਹਿਲਿਆ ਹੋਇਆ ਹੈ ਇਹ ਸਾਰੇ ਡਰ ਦੇ ਸੰਕੇਤ ਨੇ ਜਿਹੜੇ ਬੰਦਾ ਦੀ ਲੱਤਾਂ ਕੰਬਦੀਆਂ ਨੇ ਉਹ ਫਿਰ ਇਹੋ ਜਿਹੀ ਹਰਕਤਾਂ ਕਰਦਾ ਹੈ ਜਿਹੜਾ ਵਿਕਰਮ ਵਾਲਗਾ ਤਕੜਾ ਯੋਧਾ ਹੁੰਦਾ ਹੈ ਉਹ ਡਟ ਕੇ ਲੜਾਈ ਲੜਦਾ ਪਿਛਲੇ ਵਾਲਿਆਂ ਨੇ ਵੀ ਜੇਲ੍ਹ ਚ ਸਿੱਟ ਕੇ ਦੇਖ ਲਿਆ ਸੀ ਕੀ ਮਿਲਿਆ ਜਿਹਨਾਂ ਨੇ ਸਾਜ਼ਿਸ਼ਾਂ ਰਚੀਆਂ ਸੀ ਉਹ ਆਪ ਨਾਲ ਉਹਨਾਂ ਦਾ ਕੀ ਹਸ਼ੇ ਹੋਇਆ ਇਹ ਉਹ ਦਰ ਹੈਗਾ ਜਿੱਥੇ ਸੱਚ ਦੀ ਸੱਚ ਦੀ ਜਿੱਤ ਹਮੇਸ਼ਾ ਹੁੰਦੀ ਹੈ ਤੇ ਭਗਵੰਤ ਮਾਨ ਮੁੱਖ ਮੰਤਰੀ ਸਿਰਫ ਕਹਿ ਲਾ ਨਾ ਚੇ ਮੈਨੂੰ ਲੱਗਦਾ ਕੇਜਰੀਵਾਲ ਵੀ ਉਹਨੂੰ ਮੁੱਖ ਮੰਤਰੀ ਨਹੀਂ ਸਮਝਦਾ ਤਾਂ ਹੀ ਇੱਕ ਕਮਰੇ ਦਾ ਉਦਘਾਟਨ ਕਰਨ ਵਾਸਤੇ ਦਿੱਲੀੋਂ ਚੱਲ ਕੇ ਆਂਦਾ ਹੈ ਇਹਦੀ ਖੁਦ ਦੀ ਪਾਰਟੀ ਇਹਨੂੰ ਮੁੱਖ ਮੰਤਰੀ ਲਾਇਕ ਨਹੀਂ ਸਮਝਦੀ ਤੇ ਜੇ ਆ ਭਗਵੰਤ ਮਾਨ ਜੇ ਬਿਕਰਮ ਦੇ ਘਰ ਵਾਲੀ ਦੇ ਉੱਤੇ ਝੂਠਾ ਕੇਸ ਮਤਲਬ ਕੋਈ ਪ੍ਰਾਈਵੇਟ ਬੰਦੇ ਨੇ ਸ਼ਿਕਾਇਤ ਲਾਈ ਤੇ ਫੜ ਕੇ ਉਹਨੂੰ ਸਮਨ ਕਰਤਾ ਬਿਨਾਂ ਕੋਈ ਬੇਸ ਦਾ ਕੁਝ ਵੀ ਤੇ ਫਿਰ ਭਰਾਵਾ ਜੇ ਤੇਰੀ ਧੀ ਨੇ ਤੇਰੀ ਅਸਲੀਅਤ ਨੂੰ ਜਗ ਜाहिर ਕੀਤਾ ਜੇ ਬਿਕਰਮ ਨੇ ਉਹਦੇ ਬਾਰੇ ਟਿੱਪਣੀ ਕਰਤੀ ਤਾਂ ਚੱਕ ਕੇ ਉਹਨੂੰ 2 ਸਾਲ ਪੁਰਾਣਾ ਕੇਸ ਨਾ ਇਹਨਾਂ ਨੂੰ ਕੁਝ ਮਿਲਿਆ ਲੇਕਿਨ ਅਕਾਲੀ ਦਲ ਦੇ ਲੀਡਰਾਂ ਨੂੰ ਵਰਕਰਾਂ ਨੂੰ ਬਿਕਰਮ ਨੂੰ ਡਰੋਂ ਤਾਂ ਭੋਣ ਵਾਸਤੇ ਇਹ ਯੋਦਾ ਡਰਨ ਵਾਲਾ ਨਹੀਂ ਹੈਗਾ ਜਿੰਨਾ ਤੋਂ ਤੰਗ ਕਰੇਗਾ ਉਹਨੇ ਤਕੜੇ ਹੋ ਕੇ ਜੇ ਅਕਾਲੀ ਦਲ ਉਭਰ ਕੇ ਆਂਦੀ ਹੈ ਨਾ ਪੂਰੀ ਕੋਸ਼ਿਸ਼ ਕਰ ਲਈ ਸਾਰਿਆਂ ਨੇ ਆਕਾਲੀ ਦਲ ਨੂੰ ਦਬਾਉਣ ਵਾਸਤੇ ਅੱਜ ਵੀ ਆਕਾਲੀ ਦਲ ਪਿੰਡ-ਪਿੰਡ ਚ ਬੈਠਿਆ ਹੋਇਆ ਹੈ ਭਾਵੇਂ ਚੁੱਪ ਕੇ ਕਿ ਜਿਸ ਦਿਨ ਇਹ ਪਾਰਟੀ ਖੜ ਜਾਏ ਦਿੱਲੀ ਵਾਲੇ ਉਹ ਸਾਰਿਆਂ ਨੂੰ ਭਜਾ ਦੇਉਗੀ ਤੇ ਬਿਕਰਮ ਤਾਂ ਕੱਲਾ ਹੀ ਭਗਵੰਤ ਮਾਨ ਨੂੰ ਕਿ ਇਹੋ ਜੇ 100 ਹੋਰ ਨੂੰ ਭਜਾ ਸਕਦਾ ਹੈ ਅੱਜ ਬਟਾਲੇ ਦੇ ਵਿੱਚ ਵੀ ਭਾ ਜੀਪੀ ਦੇ ਜਿਹੜੇ ਪ੍ਰਧਾਨ ਨੇ ਉਹ ਆਕਾਲੀ ਦਲ ਚ ਸ਼ਾਮਿਲ ਹੋਣ ਲੱਗਦਾ ਕਿ ਪੰਜਾਬ ਨੂੰ ਫਿਰ ਤੋਂ ਦੁਬਾਰਾ ਬੂਸ ਮਿਲਣਾ ਸ਼ੁਰੂ ਹੋ ਗਿਆ ਕਿਉਂਕਿ ਜਿਸ ਤਰ੍ਹਾਂ ਦੀਆਂ ਇਸ਼ੂਜ਼ ਰੇਜ਼ ਕੀਤੇ ਜਾ ਰਹੇ ਨੇ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਬੈਠਣੇ ਸ਼ੁਰੂ ਹੋ ਚੁੱਕੇ ਨੇ 10 ਸਾਲਾਂ ਚ ਲੋਕਾਂ ਨੇ ਤਿੰਨਾਂ ਪ ਤੇ ਇਸ ਕੱਲ ਨੂੰ ਚੰਗੀ ਤਰ੍ਹਾਂ ਸਮਝ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਿਵੇਂ ਸੋਚੀ ਸਮਝੀ ਸਾਜ਼ਿਸ਼ ਰਚੀ ਗਈ। ਉਹ ਸਾਜ਼ਿਸ਼ ਦੇ ਤਹਿਤ ਇਸ ਸਰਮੌਰ 파ਟੀ ਲੋਕਪ੍ਰੀਅ নেਤਾ ਸਰ Badal ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਪੰਜਾਬ ਵਾਸਤੇ ਕੁਰਬਾਨ ਕੀਤੀ। ਉਹਨਾਂ ਦੇ ਖਿਲਾਫ ਮਨਾ ਚ ਕਿਵੇਂ ਨਫ਼ਰਤ ਭਰੀ ਗਈ। ਤੇ ਇਹਨਾਂ 8 ਸਾਲਾਂ 'ਚ ਲੋਕੀ ਸਾਰਾ ਕੁਝ ਦੇਖ ਚੁੱਕੇ ਨੇ ਸਮਝ ਚੁੱਕੇ ਨੇ ਕਿ ਸੱਤਾ ਦੀ ਲਾਲਚ ਵਾਸਤੇ ਝੂਠੀ ਸੋਹਾਂ ਝੂਠੇ ਲਾਰੇ ਝੂਠੇ ਵਾਅਦੇ ਕਰਕੇ ਇਹਨਾਂ ਨੇ ਪੰਜਾਬ ਨੂੰ ਕੱਲੇ ਲੁੱਟਿਆ ਹੈਗਾ। ਤੇ ਕਾਂਗਰਸੀਆਂ ਨੇ ਲੁੱਟਿਆ ਇਹ ਆਮ ਆਦਮੀ ਵੀ ਲੁੱਟ ਰਹੀ ਹੈ ਤੇ ਹੁਣ ਲੋਕਾਂ ਦੇ ਹੱਥ ਖੜੇ ਹੋ ਗਏ ਕਿ ਹੁਣ ਇਹ ਲੁੱਟ ਅਸੀਂ ਬੰਦ ਕਰਨੀ ਹੈ ਤੇ ਪੰਜਾਬ ਦੇ ਖਿਲਾਫ ਇਹਨਾਂ ਤਾਕਤਾਂ ਦੇ ਖਿਲਾਫ ਅਸੀਂ ਲੜਨਾ ਹੈ ਜਿਹਦੇ ਕਰਕੇ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਹੇ ਨੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਵੀ ਤਖੜੇ ਹੋ ਕੇ ਸਾਰੇ ਗਿਲੇ ਸ਼ਿਕਵੇ ਛੱਡ ਕੇ ਇਹਨਾਂ ਦੇ ਝੂਠ ਨੂੰ ਛੱਡ ਕੇ ਇਹਨਾਂ ਦੇ ਮੱਕੜ ਜਾਲ ਜਿਹੜੇ ਗੱਲਾਂ ਦਾ ਕੜਾ ਬਣਾਉਂਦਾ ਹੈ ਭਗਵੰਤਪਾਨ ਉਹ ਇਹਦੀ ਧੀ ਨਹੀਂ ਸਾਰਿਆਂ ਦੇ ਸਾਹਮਣੇ ਰੱਖਦਾ ਕਿ ਜਿਹੜਾ ਆਪਨੇ ਬੱਚਿਆਂ ਦਾ ਨਹੀਂ ਹੋ ਸਕਦਾ ਜੀ ਬੱਚੇ ਤਾਂ ਬੇਗਾਨੇ ਹੁੰਦੇ ਨਹੀਂ ਤੁਸੀਂ ਡਾਈਵੋਰਸ ਘਰਵਾਲੀ ਤੋਂ ਲੈ ਸਕਦੇ ਹੋ ਲੇਕਿਨ ਬੱਚਿਆਂ ਨਾਲ ਤਾਂ ਡਾਈਵੋਰਸ ਇਨਸਾਨ ਦਾ ਹੋ ਹੀ ਨਹੀਂ ਸਕਦਾ ਪਿਓ ਦਾ ਨਾ ਜੀ ਤੇ ਜੇ ਧੀ ਨੇ ਜਗ ਜਾਹਿਰ ਕਰਦਾ ਕਿ ਆਪਣਾ ਮੇਰਾ ਪਿਓ ਕੇ ਹੋ ਚਾਏ ਪੰਜਾਬ ਵਾਲੇ ਜਾਗ ਜਾਓ ਫਿਰ ਬੇਨਤੀ ਕਰਦੀਆਂ ਸਾਰੀ ਪੰਜਾਬੀਓ ਆਪਣੇ ਅੱਖਾਂ 'ਚ ਜਿਹੜੀ ਪਟੀਆਂ ਪਾਈ ਹੋਈਆਂ ਨੇ ਇਹਦੇ ਮੱਕੜ ਜਾਲ ਗੱਲਾਂ ਵਾਲਾਂ ਤੋਂ ਤੁਸੀਂ ਹੁਣ ਧਿਆਨ ਭਟਕਾਉਣ ਦਾ ਸਮਾਂ ਖਤਮ ਹੋਇਆ ਅਸਲੀਅਤ ਨੂੰ ਪਹਿਚਾਣ ਲਓ ਇਹਦੇ ਘਰਾਂ ਦੀ ਘਰਵਾਲਿਆਂ ਦੀ ਗੱਲ ਸੁਣ ਲਓ ਤੇ ਇਸ ਬੰਦੇ ਦਾ ਇਹਨਾਂ ਪਾਰਟੀਆਂ ਦਾ ਇਹਨਾਂ ਦਾ ਪੱਲਾ ਛਡੋ ਤੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੋ ਜੇ ਪੰਜਾਬ ਹੋ ਜਾ। ਥੈਂਕ ਯੂ ਜੀ। ਹਮਲਾ ਹੋਇਆ ਬੀਤ ਦਿਨ ਉਹਨੂੰ ਕਿਸ ਤਰ੍ਹਾਂ ਦੇਖਦੇ। ਬਹੁਤ ਹੀ ਮੰਦ ਭਾਗੀ ਗੱਲ ਤੇ ਬਹੁਤ ਹੀ ਖਤਰੇ ਦੀ ਵੀ ਘੰਟੀ ਹੈਗੀ। ਮੈਨੂੰ ਤਾਂ ਬਲਕਿ ਯਾਦ ਆ ਰਿਹਾ ਕਿ ਇੱਕ ਮੈਂਬਰ ਆਫ ਪਾਰਲੀਮੈਂਟ ਪੰਜਾਬ ਤੋਂ ਗਿਆ ਸੀਗਾ। ਜੀ। ਜਿਹੜਾ ਅੱਜ ਮੁੱਖ ਮੰਤਰੀ ਬਣੀ ਬੈਠਿਆ ਹੈ। ਇਸ ਬੰਦੇ ਨੇ ਵੀ ਵੀਡੀਓ ਰਿਕਾਰਡਿੰਗ ਕਰਕੇ ਇਸ ਸੰਸਦ ਦੇ ਸਾਰੇ ਸਿਕਿਉਰਿਟੀ ਦੀ ਇਹੋ ਜਿਹੀ ਧਜੀਆਂ ਉਠਾਈ ਸੀ ਕਿ ਪਾਰਟੀਆਂ ਨੇ ਚੱਕ ਕੇ ਇਹਨੂੰ ਪਾਰਲੀਮੈਂਟ ਤੋਂ ਬਾਹਰ ਸਿੱਟਿਆ ਸੀ ਉਹ ਅੱਡ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਤਾ ਲੇਕਿਨ ਹਾਂ ਇਹ ਬਿਲਕੁਲ ਸਹੀ ਹੈ ਪੂਰੇ 22 ਸਾਲ ਬਾਅਦ ਕੱਲ ਦੇ ਦਿਨ ਜਿੱਥੇ 22 ਸਾਲ ਪਹਿਲੇ ਵੱਡਾ ਹਮਲਾ ਹੋਇਆ ਸੀਗਾ ਬਹੁਤ ਵੱਡੀ ਸ਼ਾਤਾ ਸਾਡੇ ਪੁੱਤ ਤੇ ਫੌਜ ਨੇ ਦਿੱਤੀ ਕੱਲ ਇੱਕ ਵਾਰ ਫਿਰ ਇਹੋ ਜਿਹੀ ਚੀਜ਼ ਕੀਤੀ ਗਈ ਹੈ ਮੈਂ ਸਮਝਦੀ ਹਾਂ ਕਿ ਨਵੀਂ ਪਾਰਲੀਮੈਂਟ ਤਾਂ ਬਣਾਤੀ ਕਿਹੜੀ ਆ ਜ਼ੋਰ ਜ਼ਬਰ ਦੇ ਨਾਲ ਜਲਦੀ ਚ ਇਹਨੂੰ ਉਦਘਾਟਨ ਕਰਨ ਚ ਸਾਰਾ ਕੋਸ਼ ਕਰਤਾ ਲੇਕਿਨ ਜਿਹੜੀ ਸਿਕਿਉਰਿਟੀ ਦਾ ਜਿਹੜਾ ਧਿਆਨ ਰੱਖਣਾ ਸੀ ਨਾ ਬਣਾਉਣ ਦੇ ਸਮੇਂ ਨਾ ਉਹਦੇ ਵਿੱਚ ਸਾਰਿਆਂ ਨੂੰ ਬਿਠਾਉਣ ਦੇ ਸਮੇਂ ਤੇ ਨਾ ਹੀ ਉਹਦੇ ਬਾਅਦ ਉਹਦੇ ਵੱਲ ਪੂਰਾ ਧਿਆਨ ਦਿੱਤਾ ਗਿਆ ਤੇ ਇਹ ਇੱਕ ਸਾਫ਼ ਸੰਕੇਤ ਹੈ ਕਿ ਕਾਲਜ ਦੇ ਨੌਜਵਾਨ ਜੇ ਬੱਚੇ-ਬੱਚੇ ਨੇ ਜਾ ਕੇ ਆ ਕੁਝ ਕਰਤਾ ਤੇ ਜੇ ਕਿਸੇ ਦਾ ਮਾੜੇ ਇਰਾਦੇ ਹੁੰਦੇ ਤਾਂ ਉਹ ਤਾਂ ਪਤਾ ਨਹੀਂ ਕਿੰਨਾ ਕੁਝ ਨੁਕਸਾਨ ਕਰ ਸਕਦੇ ਸੀ ਤਾਂ ਸਰਕਾਰ ਨੂੰ ਜਾਗਣਾ ਚਾਹੀਦਾ ਤੇ ਦੇਖਣਾ ਚਾਹੀਦਾ ਆਪਣੇ ਕੰਮਾਂ 'ਚ